ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਕੀ ਤੁਸੀਂ ਵੀ ਯੂਕੇ ਆਉਣ ਬਾਰੇ ਪਲੈਨਿੰਗ ਕਰ ਰਹੇ ਆ ਇਸ ਸਾਲ ਸਤੰਬਰ ਇਨਟੇਕ ਦੇ ਵਿੱਚ? ਤੇ ਖਾਸ ਕਰਕੇ ਵੀਡੀਓ ਤੁਹਾਡੇ ਵਾਸਤੇ ਹੋਣ ਵਾਲੀ ਆ ਤੇ ਅਗਾਂਹ ਇਨ ਫਿਊਚਰ ਜਿਹੜੇ ਬੱਚੇ ਜਨਵਰੀ ਇਨਟੇਕ ਦੇ ਵਿੱਚ ਆ ਰਹੇ ਆ, ਉਹਨਾਂ ਵਾਸਤੇ ਵੀ। ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਉਸ ਪੰਜ ਗਲਤੀਆਂ ਬਾਰੇ, ਜਿਹੜੇ ਪੰਜ ਮੇਨ ਪੁਆਇੰਟ ਹੁੰਦੇ ਆ ਜਿਹਦੇ ਕਰਕੇ ਤੁਹਾਡਾ Visa Reject ਹੋਣ ਦੇ ਚਾਂਸਸ ਵੱਧ ਜਾਂਦੇ ਆ ਤੇ ਡਿਲੇ ਹੋਣ ਦਾ। ਇਸ ਪੰਜ ਰੀਜ਼ਨ ਦੇ ਕਰਕੇ ਹੀ ਤੁਹਾਡਾ Visa ਡਿਲੇ ਹੁੰਦਾ। ਤੇ ਵਧਦੇ ਅੱਗੇ ਵੀਡੀਓ ਵੱਲ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ Subscribe ਨਹੀਂ ਕੀਤਾ, ਚੈਨਲ ਨੂੰ Subscribe ਕਰ ਲਓ ਤੇ ਵੀਡੀਓ ਨੂੰ ਹਜੇ ਹੀ ਸ਼ੁਰੂ ਦੇ ਵਿੱਚ ਹੀ Like ਕਰ। ਸੋ ਪਹਿਲ ਪਹਿਲੇ ਪੁਆਇੰਟ ਵੱਲ ਵਧਦੇ ਹਾਂ। ਪਹਿਲਾ ਪੁਆਇੰਟ ਇਹ ਆ ਕਿ ਫੇਕ ਡਾਕੂਮੈਂਟਸ ਜਾਂ ਫੇਕ ਆਪਾਂ ਸਟੇਟਮੈਂਟਸ। ਬਹੁਤ ਸਾਰੇ ਏਜੰਟ ਕੀ ਕਰਦੇ ਆ ਕਿ ਕਈ ਏਜੰਟ ਇੰਨੇ ਪ੍ਰੋਫੈਸ਼ਨਲ ਨਹੀਂ ਹੁੰਦੇ, ਟ੍ਰੇਨਡ ਨਹੀਂ ਹੁੰਦੇ, ਤੇ ਆਪਾਂ ਕਈ ਬੰਦੇ ਉਹਨਾਂ ਤੋਂ ਫਾਈਲ ਲਗਵਾ ਲੈਂਦੇ ਆ ਤੇ ਉਹ ਕੀ ਕਰਦੇ, ਤੁਹਾਡੀ ਫਾਈਲ ਜਿਹੜੀ ਆ ਤੁਹਾਡੀ ਵੀਕ ਕਰ ਦਿੰਦੇ, ਜਾਂ ਤਾਂ ਕੋਈ ਫੇਕ ਡਾਕੂਮੈਂਟ ਲਾ ਦਿੰਦੇ ਆ, ਫੇਕ I T R ਲਾ ਦਿੰਦੇ, ਜਿਨ੍ਹਾਂ ਨੂੰ ਕੋਈ ਇੰਨਾ ਐਕਸਪੀਰੀਅੰਸ ਨਹੀਂ ਹੁੰਦਾ। ਉਸ ਕਰਕੇ ਵੀ ਤੁਹਾਡਾ ਜਿਹੜਾ Visa ਉਹ ਡਿਲੇ ਹੋ ਜਾਂਦਾ। ਤੇ ਜੇ ਕੋਈ ਤੁਹਾਡਾ ਫੇਕ ਡਾਕੂਮੈਂਟ ਲੱਗਦਾ, ਯੂ ਕੇ ਵੀ ਆਈ ਜਿਹੜੀ ਆ ਉਹ ਤੁਹਾਡੇ ਸਾਰੇ ਡਾਕੂਮੈਂਟ ਸਕੈਨ ਕਰਦੀ। ਜੇ ਉਹਨਾਂ ਨੂੰ ਕੋਈ ਤੁਹਾਡਾ ਡਾਕੂਮੈਂਟ ਫੇਕ ਲੱਗਦਾ ਤੇ ਤੁਹਾਡੇ ਤੇ ਉਹ ਰਿਜੈਕਸ਼ਨ ਲਾ ਦਿੰਦੇ ਆ, ਤੇ ਰਿਜੈਕਸ਼ਨ ਦੇ ਨਾਲ ਨਾਲ ਤੁਹਾਡਾ ਇਹ ਵੀ ਰਿਸਕ ਵੱਧ ਜਾਂਦਾ ਕਿ ਉਹ ਤੁਹਾਡੇ ਤੇ ਯੂਕੇ ਦਾ ਦਸ ਸਾਲ ਦਾ ਬੈਨ ਵੀ ਲਗਾ ਸਕਦੇ। ਸੋ ਇਸ ਕਰਕੇ ਜੇ ਕਿਤੋਂ ਜਦੋਂ ਵੀ ਤੁਸੀਂ ਯੂਕੇ ਦਾ Visa Apply ਕਰਨਾ, ਆਪਣੇ ਡਾਕੂਮੈਂਟਸ ਓਰੀਜਨਲ ਰੱਖਣੇ ਆ, ਕੋਈ ਫੇਕ ਡਾਕੂਮੈਂਟ ਨਹੀਂ ਲਗਾਉਣਾ ਕਿਸੇ ਵੀ ਏਜੰਟ ਮਗਰ ਲੱਗ ਕੇ, ਕਿਉਂਕਿ ਏਜੰਟ ਦਾ ਕੁਛ ਨਹੀਂ ਜਾਣਾ, ਉਹਦੀ ਲਾਈਫ ਸੈੱਟ ਆ, ਤੁਹਾਡੀ ਲਾਈਫ ਅੱਗੇ ਦੇ ਫਿਊਚਰ ਬਣਨਾ ਆ। ਜੇ ਤੁਸੀਂ ਇੱਕ ਵੀ ਫੇਕ ਡਾਕੂਮੈਂਟ ਲਾ ਦਿੰਦੇ, ਇਨ ਕੇਸ ਤੁਸੀਂ ਫੜੇ ਜਾਂਦੇ, ਕੁਛ ਹੋ ਜਾਂਦਾ ਆ, ਤੇ ਤੁਹਾਡੀ ਅੱਗੇ ਦਾ ਫਿਊਚਰ ਜਿਹੜਾ ਉਹ ਖਰਾਬ ਹੁੰਦਾ ਆ, ਤੁਹਾਡਾ ਬੈਨ ਵੀ ਲੱਗ ਸਕਦਾ ਯੂਕੇ ਦਾ ਦਸ ਸਾਲ ਦਾ। ਤੇ ਕਿਸੇ ਵੀ ਅਨਟ੍ਰੇਨਡ ਏਜੰਟਸ ਤੋਂ ਜਾਂ ਫਾਈਲ ਆਪਣੀ ਨਾ ਲਵੋ। ਜਦੋਂ ਵੀ ਫਾਈਲ ਲਵਾਉਣੀ ਹੈ, ਤੁਸੀਂ ਜਾਂ ਤਾਂ ਆਪ ਆਪਣੀ ਪੂਰੀ ਰਿਸਰਚ ਕਰਕੇ ਆਪ Visa Apply ਕਰੋ, ਜਾਂ ਤਾਂ ਕਿਸੇ ਵਧੀਆ ਪ੍ਰੋਫੈਸ਼ਨਲ ਜਿਹੜੇ ਕੋਈ ਆਪਣੇ ਉੱਥੇ ਹੈਗੇ ਬੰਦੇ, ਉਹਨਾਂ ਕੋਲੋਂ Visa ਤੁਸੀਂ ਆਪਣਾ ਅਪਲਾਈ ਕਰੋ। ਸੋ ਦੂਸਰਾ ਪੁਆਇੰਟ ਜਿਹੜਾ ਹੈਗਾ ਉਹ ਹੈਗੀ ਮਿਸਟੇਕ ਨੰਬਰ ਆਪਣੀ ਦੂਸਰੀ ਹੈਗੀ SOP। ਜਿਹੜੀ ਆਪਣਾ ਸਟੇਟਮੈਂਟ ਆਫ ਪਰਪਸ ਹੁੰਦਾ ਆ ਯੂਕੇ ਆਉਣ ਦਾ, ਉਹਦੇ ਵਿੱਚ SOP ਹੁੰਦੀ ਆ ਜਿਹੜੀ, ਉਹਨੂੰ ਸਟੇਟਮੈਂਟ ਆਫ ਪਰਪਸ ਕਹਿੰਦੇ ਆ। ਵੀਕ SOP, ਬਹੁਤ ਸਾਰੇ ਸਟੂਡੈਂਟ ਕੀ ਕਰਦੇ ਆ, SOP ਜਿਹੜੀ ਆ ਉਹ ਆਪ ਨਹੀਂ ਬਣਾਉਂਦੇ ਹੈਗੇ, ਉਹ ਆਪਣੇ ਏਜੰਟਸ ਤੋਂ ਟਰਾਈ ਕਰਦੇ ਆ। ਏਜੰਟਸ ਕਰਦੇ ਆ ਕਿ ਅਸੀਂ ਤੁਹਾਡਾ ਸਾਰਾ Visa ਲਵਾ ਕੇ ਦੇਵਾਂਗੇ, ਇਹ ਤੁਹਾਡਾ ਪੈਕੇਜ ਹੈ, ਇੰਨੇ 'ਚ ਤੁਸੀਂ ਸਾਨੂੰ ਪੈਸੇ ਦੇਣੇ ਆ ਤੇ ਤੁਹਾਡਾ Visa ਤੁਹਾਡੇ ਹੱਥ 'ਚ। ਜਿਹੜੀ SOP ਹੁੰਦੀ, ਕਈ ਵਾਰ ਏਜੰਟਸ ਕੀ ਕਰਦੇ, ਉਹ ਗੂਗਲ ਤੋਂ SOP ਚੱਕ ਦਿੰਦੇ। SOP ਹੁੰਦੀ ਹੈ ਸਟੇਟਮੈਂਟ ਆਫ ਪਰਪਸ, ਤੁਸੀਂ ਯੂਕੇ ਕੀ ਕਰਨ ਜਾਣਾ, ਉਹਦੇ ਵਿੱਚ ਤੁਸੀਂ ਸਾਰਾ ਆਪਣਾ ਲਿਖਣਾ ਹੁੰਦੀ ਹਿਸਟਰੀ, ਇੰਡੀਆ 'ਚ ਕੀ ਕਰਤਾ ਤਾਂ ਕੀਤਾ ਹੈ ਤੇ ਤੁਸੀਂ ਯੂਕੇ ਜਿਹੜਾ ਜਾਣਾ ਹੈ, ਯੂਕੇ ਦੇ ਵਿੱਚ ਤੁਸੀਂ ਕਿਸ ਚੀਜ਼ ਦੀ ਸਟੱਡੀ ਕਰਨੀ, ਕਿਉਂ ਤੁਸੀਂ ਯੂਕੇ ਜਾਣਾ ਚਾਹੁੰਦੇ ਆ। ਸਟੇਟਮੈਂਟ ਆਫ ਪਰਪਸ ਜਿਹੜਾ ਹੁੰਦਾ ਉਹਨੂੰ SOP ਕਹਿੰਦੇ ਆ। ਜੇ ਤੁਹਾਡੀ SOP ਵੀਕ ਆ, ਉਹਦੇ ਕਰਕੇ ਵੀ ਤੁਹਾਡਾ Visa Reject ਹੋ ਸਕਦਾ, Visa ਡਿਲੇ ਹੋ ਸਕਦਾ। ਜੇ ਏਜੰਟ ਨੇ ਤੁਹਾਡੇ ਨੇ SOP ਜਿਹੜੀ ਆ ਗੂਗਲ ਤੋਂ ਚੱਕ ਕੇ ਡਾਇਰੈਕਟ ਕਿਸੇ ਹੋਰ ਸਟੂਡੈਂਟ ਦੀ ਜਾਂ ਤੁਹਾਡੇ ਵਿੱਚ ਛਾਪ ਦੀ ਬਿਲਕੁਲ ਸੇਮ ਹੋ ਗਈ, ਜੇ ਅੱਗੇ ਆਫੀਸਰ ਨੂੰ ਜਿਹਨੇ Visa ਚੈੱਕ ਕਰਨਾ ਹੁੰਦਾ ਯੂਕੇ ਵੀ ਵਾਲੇ, ਜੇ ਉਹਨਾਂ ਨੂੰ ਤੁਹਾਡੀ SOP ਵੀਕ ਲੱਗਦੀ ਆ ਕਿ ਇਰੈਗੂਲਰ ਲੱਗਦੀ ਕਿ ਹਾਂ ਜੀ ਇਹ ਸਟੇਟਮੈਂਟ ਕਿਸੇ ਹੋਰ ਦੇ ਨਾਲ ਵੀ ਮੈਚ ਹੋ ਰਹੀ ਆ, ਕਾਪੀ ਪੇਸਟ ਉਹਨਾਂ ਨੂੰ ਲੱਗਦਾ, ਤੇ ਇਸ ਕਰਕੇ ਵੀ ਤੁਹਾਡਾ ਵੀਜ਼ੇ ਦੇ ਚਾਂਸਸ ਜਿਹੜੇ ਆ ਬਹੁਤ ਜ਼ਿਆਦਾ ਘੱਟ ਜਾਂਦੇ ਆ ਜਾਂ ਜਾਂ ਡਿਲੇ ਹੋ ਜਾਂਦੇ ਆ।
ਤੀਸਰਾ ਪੁਆਇੰਟ ਇਹ ਆ ਕਿ ਇੰਟਰਵਿਊ। ਬਹੁਤ ਸਾਰੇ ਸਟੂਡੈਂਟਸ ਇੰਟਰਵਿਊ ਨੂੰ ਜਿਹੜਾ ਕਿ ਉਹ ਮਜ਼ਾਕ ਲੈਂਦੇ ਆ। ਅੱਜ ਕੱਲ੍ਹ ਯੂਨੀਵਰਸਿਟੀ ਜਿਹੜੀਆਂ ਆ, ਉਹ ਜ਼ੂਮ ਮੀਟਿੰਗਸ ਕਰਦੀਆਂ ਆ। ਹਰ ਸਟੂਡੈਂਟ ਦਾ ਵੀਜ਼ਾ ਕੈਸ਼ ਜਿਹੜੀ ਕੈਸ ਇਸ਼ੂ ਹੁੰਦੀ ਆ, ਯੂਨੀਵਰਸਿਟੀ ਹੁੰਦੀ ਆ ਕਿ ਉਹ ਤੁਹਾਡੀ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਤੁਹਾਡੀ ਇੰਟਰਵਿਊ ਕਰਦੀ, ਜ਼ੂਮ ਮੀਟਿੰਗ ਤੇ ਤੁਹਾਡੀ ਗੱਲ ਹੁੰਦੀ ਆ। ਉਸ ਬਹੁਤ ਸਾਰੇ ਸਟੂਡੈਂਟ ਜਿਹੜੇ ਆ ਕਿ ਇੰਟਰਵਿਊ ਨੂੰ ਬੜਾ ਹੀ ਆਪਣਾ ਮਜ਼ਾਕ ਦੇ ਵਿੱਚ ਲੈਂਦੇ ਆ, ਉਹ ਇੰਟਰਵਿਊ ਨੂੰ ਸੀਰੀਅਸ ਨਹੀਂ ਲੈਂਦੇ। ਇੰਟਰਵਿਊ ਦੇ ਵਿੱਚ ਜਿਹੜੇ ਹੁੰਦੇ ਆ ਕਿ ਨੋਰਮਲ ਜਿਹੇ ਕੁਐਸਚਨ ਹੁੰਦੇ ਆ ਕਿ ਤੁਸੀਂ ਯੂਕੇ ਕਿਉਂ ਚੂਜ਼ ਕੀਤਾ, ਯੂਕੇ ਹੀ ਕਿਉਂ ਪੜ੍ਹਨ ਆ ਰਹੇ, ਤੁਸੀਂ ਹੋਰ ਕੰਟਰੀਆਂ 'ਚ ਕਿਉਂ ਨਹੀਂ ਜਾ ਰਹੇ, ਤੁਸੀਂ ਇੰਡੀਆ 'ਚ ਕਿਉਂ ਨਹੀਂ ਪੜ੍ਹਨਾ ਚਾਹੁੰਦੇ ਇਸ ਕੋਰਸ ਰਿਲੇਟਡ, ਕਿ ਇਹ ਕੋਰਸ ਇੰਡੀਆ ਦੇ ਵਿੱਚ ਵੀ ਆ, ਤੁਸੀਂ ਇੰਡੀਆ 'ਚ ਕਿਉਂ ਨਹੀਂ ਕਰਨਾ ਚਾਹੁੰਦੇ, ਕਿਸੇ ਹੋਰ ਕੰਟਰੀਆਂ 'ਚ ਵੀ ਆ, ਪਰ ਤੁਸੀਂ ਯੂਕੇ ਹੀ ਕਿਉਂ ਚੂਜ਼ ਕੀਤਾ, ਯੂਕੇ ਦਾ ਜਿਹੜਾ ਤੁਸੀਂ ਕੋਰਸ ਆ ਤੁਹਾਡੀ ਕੀ ਡਿਊਰੇਸ਼ਨ ਆ, ਤੁਹਾਡਾ ਕੋਰਸ ਫਿਨਿਸ਼ ਹੋਣ ਤੋਂ ਬਾਅਦ ਤੁਸੀਂ ਯੂਕੇ ਦੇ ਵਿੱਚ ਜਿਹੜਾ ਤੁਹਾਨੂੰ ਤੁਸੀਂ ਕੀ ਕਰਨਾ, ਸਟੇ ਕਰਨਾ, ਕੀ ਕਰਨਾ, ਇਸ ਬਾਰੇ ਤੁਹਾਡੀ ਸਾਰੀ ਯੂਨੀਵਰਸਿਟੀ ਦੇ ਨਾਲ ਤੁਹਾਡੀ ਮੀਟਿੰਗ ਹੁੰਦੀ ਆ ਪਹਿਲਾਂ। ਜੇ ਤੁਹਾਨੂੰ ਜੇ ਉਹਨਾਂ ਨੂੰ ਲੱਗਦਾ ਕਿ ਤੁਸੀਂ ਐਜ਼ ਏ Genuine Student ਜਾ ਰਹੇ ਆ, ਤੁਸੀਂ ਯੂਕੇ ਪੜ੍ਹਨਾ ਚਾਹੁੰਦੇ ਆ, ਫਿਰ ਉਹ ਤੁਹਾਡੀ ਕਾਸ ਇਸ਼ੂ ਕਰਦੇ ਆ। ਉਸ ਤੋਂ ਬਾਅਦ ਤੁਹਾਡਾ ਵੀਜ਼ਾ ਜਿਹੜਾ ਆ ਉਹ ਅਪਲਾਈ ਹੁੰਦਾ, ਕੈਸ ਲੈਟਰ ਜਿਹੜੀ ਆ ਤੁਹਾਡੀ ਅਪਲਾਈ ਹੁੰਦੀ ਆ। ਕਈ ਸਟੂਡੈਂਟ ਇਹਨਾਂ ਚੀਜ਼ਾਂ ਨੂੰ ਮਜ਼ਾਕ ਦੇ ਵਿੱਚ ਲੈਂਦੇ ਆ ਅਤੇ ਜਿਹਦੇ ਕਰਕੇ ਉਹਨਾਂ ਨੂੰ ਨੋਰਮਲ ਸਵਾਲ ਵੀ ਨਹੀਂ ਪਤਾ ਹੁੰਦਾ ਕਿ ਤੁਸੀਂ ਯੂਕੇ ਕੀ ਕਰਨ ਜਾ ਰਹੇ, ਕਿਹੜੇ ਕੋਰਸ ਵਿੱਚ ਜਾ ਰਹੇ ਆ ਅਤੇ ਯੂਕੇ ਤੋਂ ਕੋਰਸ ਕਰਨ ਤੋਂ ਬਾਅਦ ਤੁਸੀਂ ਯੂਕੇ ਕੀ ਕਰਨਾ ਆ, ਦੋ ਸਾਲ ਰੁਕਣਾ, ਕੀ ਕਰਨਾ ਆ, ਅਤੇ ਇਸ ਰਿਲੇਟਡ ਉਹਨਾਂ ਨੂੰ ਨਹੀਂ ਪਤਾ ਹੁੰਦਾ। ਜਿਹੜੇ ਇਸ ਮੇਨ ਰੀਜ਼ਨਸ ਕਰਕੇ ਵੀ ਜਿਹੜਾ ਮੇਨ ਰੀਜ਼ਨ ਹੁੰਦਾ ਕਿ ਇਹਦੇ ਕਰਕੇ ਵੀ ਤੁਹਾਡੀ ਰਿਜੈਕਸ਼ਨ ਲੱਗ ਜਾਂਦੀ ਹੈ ਅਤੇ ਤੁਹਾਡਾ ਜਿਹੜਾ ਵੀਜ਼ਾ ਆ ਉਹ ਰਿਜੈਕਟ ਹੋਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦਾ। ਅਗਲਾ ਪੁਆਇੰਟ ਹੈਗਾ ਕਿ ਫੇਕ ਫੰਡਸ ਸ਼ੋਅ ਕਰਨੇ। ਬਹੁਤ ਸਾਰੇ ਏਜੰਟਸ ਕੀ ਕਰਦੇ ਆ ਕਿ ਸਟੂਡੈਂਟਸ ਨੂੰ ਕਹਿ ਦਿੰਦੇ, ਕਈ ਸਟੂਡੈਂਟਸ ਤੋਂ ਫੰਡਸ ਨਹੀਂ ਪੂਰੇ ਹੁੰਦੇ। ਜੇ ਤੁਸੀਂ ਯੂਕੇ ਦਾ ਵੀਜ਼ਾ ਅਪਲਾਈ ਕਰਨਾ, ਤੁਹਾਡੇ ਕੋਲ ਘੱਟੋ ਘੱਟ ਦਸ ਬਾਰਾਂ ਲੱਖ ਰੁਪਇਆ ਤੁਹਾਡਾ ਬੈਕਅਪ ਪਿਆ ਹੋਣਾ ਚਾਹੀਦਾ, ਜਿਹੜਾ ਤੁਸੀਂ ਅੰਬੈਸੀ ਦੇ ਵਿੱਚ ਸ਼ੋਅ ਕਰਨਾ ਹੁੰਦਾ ਫੀਸ ਤੋਂ ਇਲਾਵਾ, ਕਿ ਸਾਡੇ ਤੋਂ ਫੀਸ ਤੋਂ ਇਲਾਵਾ ਤੁਸੀਂ ਦਸ ਬਾਰਾਂ ਲੱਖ ਦਾ ਬੈਕਅਪ ਸ਼ੋਅ ਕਰਨਾ ਹੁੰਦਾ, ਫੰਡਸ ਕਿ ਤੁਹਾਡੇ ਅਕਾਊਂਟ ਦੇ ਵਿੱਚ ਪਏ, ਇਨ ਕੇਸ ਤੁਹਾਨੂੰ ਇਨ ਫਿਊਚਰ ਯੂਕੇ ਆ ਕੇ ਤੁਹਾਨੂੰ ਜੋਬ ਨਹੀਂ ਮਿਲਦੀ ਅਤੇ ਤੁਹਾਡੇ ਤੋਂ ਖਰਚਾ ਹੈ ਨਹੀਂ ਇੱਥੇ ਕਰਨ ਵਾਸਤੇ, ਤੁਸੀਂ ਇੰਡੀਆ ਤੋਂ ਆਪਣਾ ਉਹ ਖਰਚਾ ਮੰਗਾ ਸਕਦੇ, ਜਿਹੜਾ ਤੁਸੀਂ ਗੌਰਮੈਂਟ ਨੂੰ ਵੀਜ਼ਾ ਅਪਲਾਈ ਕਰਨ ਲੱਗੇ ਇੱਥੇ ਸ਼ੋਅ ਕਰਦੇ ਕਿ ਸਾਡੇ ਤੋਂ ਇਨਫ ਮਨੀ ਪਈ ਹੈ ਕਿ ਅਸੀਂ ਆਪਣਾ ਇੱਕ ਸਾਲ ਦਾ ਖਰਚਾ ਚੱਕ ਸਕਦੇ ਹਾਂ। ਬਾਕੀ ਉਹ ਡਿਪੈਂਡ ਹੁੰਦਾ ਕਿ ਹਰ ਸ਼ਹਿਰ ਦੇ ਇਲਾਵਾ ਆਊਟਰ ਲੰਡਨ ਦੇ, ਇਨਰ ਲੰਡਨ ਦੇ ਇਨਰ ਲੰਡਨ ਦੇ ਆਊਟਰ ਲੰਡਨ ਦੇ ਹਿਸਾਬ ਨਾਲ ਬਾਕੀ ਉਹ ਖਰਚੇ ਡਿਪੈਂਡ ਕਰਦੇ ਆ ਅਲੱਗ-ਅਲੱਗ। ਬਹੁਤ ਸਾਰੇ ਏਜੰਟ ਕੀ ਕਰਦੇ ਆ, ਫੇਕ ਜਿਹੜੀ ਹੁੰਦੀ ਆ ਉਹ ਆਪਣੇ ਫੇਕ ਸਟੇਟਮੈਂਟਸ ਬਣਾ ਕੇ ਸ਼ੋਅ ਕਰ ਦਿੰਦੇ ਆ। ਇਹ ਕਈ ਸਟੂਡੈਂਟਸ ਵੀ ਕਿਆ ਕਰਦੇ ਆ, ਉਹ ਆਪਣੇ ਕਿਸੇ ਰਿਲੇਟਿਵਸ ਦੇ ਰਿਲੇਟਿਵਸ ਦੇ ਫੰਡਸ ਸ਼ੋਅ ਕਰਵਾ ਦਿੰਦੇ। ਫੰਡਸ ਹਮੇਸ਼ਾ ਤੁਹਾਡੇ ਨਾਮ ਜਾਂ ਤੁਹਾਡੇ ਪੇਰੈਂਟਸ ਦੇ ਨਾਮ 'ਤੇ ਹੋਣੇ ਚਾਹੀਦੇ ਆ। ਅਤੇ ਕਈ ਇਹ ਵੀ ਕੀ ਗਲਤੀ ਕਰਦੇ ਆ ਕਿ ਲੇਟੈਸਟ ਫੰਡ ਪਾ ਦਿੰਦੇ ਆ। ਜਿੱਦਾਂ ਤੁਸੀਂ ਅਗਲੇ ਮਹੀਨੇ ਵੀਜ਼ਾ ਅਪਲਾਈ ਕਰਨਾ, ਤੁਸੀਂ ਖੜ੍ਹੇ ਪੈਰ ਹੀ ਤੁਸੀਂ ਹਫ਼ਤੇ ਦੋ ਹਫ਼ਤੇ ਪਹਿਲਾਂ ਵੀਜ਼ਾ ਆਪਣੇ ਜਿਹੜੇ ਅਕਾਊਂਟ ਦੇ ਵਿੱਚ ਦਸ ਬਾਰਾਂ ਲੱਖ ਪਾ ਲੈਂਦੇ, ਅਤੇ ਉਹ ਜਿਹੜੀ ਸਟੇਟਮੈਂਟ ਹੁੰਦੀ, ਤੁਸੀਂ ਜਦੋਂ ਫਾਈਲ ਲਾਉਂਦੇ ਆ ਅੰਬੈਸੀ ਦੇ ਵਿੱਚ, ਅੰਬੈਸੀ ਨੂੰ ਲੱਗਦਾ ਕਿ ਤੁਸੀਂ ਕਿਸੇ ਹੋਰ ਦੇ ਪੈਸਾ ਸ਼ੋਅ ਕਰ ਰਹੇ ਹੋ, ਇਹ ਤੁਹਾਡਾ ਜੈਨੂਅਨ ਪੈਸੇ ਨਹੀਂ ਹੈ, ਇਸ ਕਰਕੇ ਵੀ ਤੁਹਾਡਾ ਵੀਜ਼ਾ ਰਿਜੈਕਟ ਹੋ ਜਾਂਦਾ। ਸੋ ਜਦੋਂ ਵੀ ਤੁਸੀਂ ਆਪਣਾ ਵੀਜ਼ਾ ਅਪਲਾਈ ਕਰਨ ਬਾਰੇ ਸੋਚਦੇ ਹੋ ਯੂਕੇ ਦਾ, ਤਾਂ ਕਮ ਸੇ ਕਮ ਆਪਣੇ ਚਾਰ ਪੰਜ ਮਹੀਨੇ ਪਹਿਲਾਂ ਹੀ ਤੁਸੀਂ ਆਪਣੇ ਅਕਾਊਂਟ ਦੇ ਵਿੱਚ ਜਾਂ ਵੱਧ ਤੋਂ ਵੱਧ ਤਿੰਨ ਮਹੀਨੇ ਪਹਿਲਾਂ ਹੀ ਦਸ ਬਾਰਾਂ ਲੱਖ ਦਾ ਜਿਹੜਾ ਵੀ ਬੈਕਅਪ ਹੁੰਦਾ ਆ, ਜਿਹੜੇ ਫੰਡ ਸ਼ੋਅ ਕਰਨੇ ਹੁੰਦੇ, ਤੁਸੀਂ ਆਪਣੇ ਅਕਾਊਂਟ 'ਚ ਰੱਖੋ ਕਿ ਜਿਹੜੇ ਕਿ ਤੁਹਾਡੇ ਅਕਾਊਂਟ 'ਚ ਪਏ ਹੋਣੇ ਚਾਹੀਦੇ, ਜਿਹੜੇ ਕਿ ਤੁਹਾਡੀ ਸਟੇਟਮੈਂਟ ਬਣੇ ਦੋ ਤਿੰਨ ਮਹੀਨੇ ਦੀ ਕੰਟੀਨਿਊਸਲੀ। ਜੇ ਤੁਸੀਂ ਇੱਕਦਮ ਪੈਸੇ ਪਾ ਕੇ ਸ਼ੋਅ ਕਰ ਦੋਗੇ, ਉਹ ਵੀ ਤੁਹਾਡਾ ਵੀਜ਼ਾ ਜਿਹੜਾ ਰਿਜੈਕਟ ਹੋ ਸਕਦਾ ਅਤੇ ਡਿਲੇ ਹੋ ਸਕਦਾ। ਅਤੇ ਜਿਹੜੇ ਵੀ ਫੰਡਸ ਹਮੇਸ਼ਾ ਤੁਹਾਡੇ ਨਾਮ 'ਤੇ ਜਾਂ ਤੁਹਾਡੇ ਪੇਰੈਂਟਸ ਦੇ ਨਾਮ 'ਤੇ ਹੀ ਹੋਣੇ ਚਾਹੀਦੇ ਆ। ਅਤੇ ਲਾਸਟ ਜਿਹੜਾ ਪੁਆਇੰਟ ਹੈਗਾ, ਇੱਕ ਸਭ ਤੋਂ ਮੇਨ ਪੁਆਇੰਟ ਹੈਗਾ ਅੰਨ੍ਹਾ ਵਿਸ਼ਵਾਸ ਕਰਨਾ ਏਜੰਟਸ 'ਤੇ, ਬਲਾਈਂਡ ਟਰਸਟ ਏਜੰਟਸ। ਜਿਹੜਾ ਕਿ ਤੁਸੀਂ ਏਜੰਟਾਂ ਦੇ ਆਪਣੇ ਬੰਦੇ ਕੀ ਕਰਦੇ, ਏਜੰਟਸ 'ਤੇ ਬਹੁਤ ਜ਼ਿਆਦਾ ਬਲਾਈਂਡਲੀ ਟਰਸਟ ਕਰ ਲੈਂਦੇ ਆ ਕਿ ਏਜੰਟਸ ਨੂੰ ਹੀ ਕਹਿ ਦਿੰਦੇ ਆ ਕਿ ਤੁਸੀਂ ਆਪ ਹੀ ਸਾਰਾ ਕੁਛ ਕਰ ਦਿਓ, ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਤੁਸੀਂ ਆਪਣੀ ਹੀ ਮਰਜ਼ੀ ਨਾਲ ਕੋਈ ਯੂਨੀਵਰਸਿਟੀ ਲੈ ਦਿਓ, ਸਾਨੂੰ ਬਸ ਇੰਗਲੈਂਡ ਪਹੁੰਚਾ ਦਿਓ। ਸਭ ਤੋਂ ਵੱਡੀ ਮੇਨ ਗਲਤੀ ਇਹ ਹੁੰਦੀ ਸਟੂਡੈਂਟਸ ਦੀ, ਜਦੋਂ ਸਟੂਡੈਂਟ ਇਹ ਗਲਤੀ ਕਰਦੇ ਆ, ਕਿਉਂਕਿ ਏਜੰਟਸ ਨੇ ਹਮੇਸ਼ਾ ਉਹੀ ਯੂਨੀਵਰਸਿਟੀ ਕਰਨੀ ਆ ਜਿਹਦੇ ਵਿੱਚ ਏਜੰਟ ਨੂੰ ਮੋਟੀ ਕਮਿਸ਼ਨ ਜਿਹੜੀ ਯੂਨੀਵਰਸਿਟੀ ਤੋਂ ਵਾਪਸ ਆ ਰਹੀ ਆ, ਅਤੇ ਉਹਨੂੰ ਤੁਹਾਡੀ ਫਿਊਚਰ ਵਾਸਤੇ ਅਤੇ ਤੁਹਾਡੀ ਪੜ੍ਹਾਈ ਨਾਲ ਕੋਈ ਮਤਲਬ ਨਹੀਂ ਹੁੰਦਾ। ਜੇ ਕੋਈ ਸਟੂਡੈਂਟ ਜਿਹੜੇ ਕੋਰਸ ਵਿੱਚ ਆਉਣਾ ਚਾਹੁੰਦਾ ਬਾਹਰ, ਉਸ ਕੋਰਸ ਨੂੰ ਆਪ ਰਿਸਰਚ ਕਰੇ, ਆਪ ਯੂਨੀਵਰਸਿਟੀ ਲੱਭੇ ਅਤੇ ਏਜੰਟ ਨੂੰ ਕਹੇ ਕਿ ਮੈਨੂੰ ਇਸੇ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਕਰਵਾ ਕੇ ਦੇ, ਜੇ ਨਹੀਂ ਹੁੰਦਾ ਤਾਂ ਰਹਿਣ ਦੇ, ਕਿਸੇ ਹੋਰ ਤੋਂ ਕਰਵਾਓ। ਪਰ ਤੁਸੀਂ ਇੱਕੋ ਏਜੰਟ ਮਗਰ ਨਾ ਲੱਗੋ, ਰਿਸਰਚ ਕਰੋ ਆਪਣਾ, ਪੂਰੀ ਰਿਸਰਚ ਕਰਕੇ ਫਿਰ ਵੀਜ਼ਾ ਅਪਲਾਈ ਕਰੋ। ਬਲਾਈਂਡਲੀ ਟਰਸਟ ਨਾ ਕਰੋ ਏਜੰਟਸ ਦੇ ਉੱਤੇ। ਏਜੰਟਸ ਤੁਹਾਨੂੰ ਏਜੰਟਸ ਨੇ ਤੁਹਾਨੂੰ ਹਮੇਸ਼ਾ ਆਪਣਾ ਫਾਇਦਾ ਲੱਭਣਾ ਉਹਨੇ ਤੁਹਾਡੇ ਵਿੱਚੋਂ ਅਤੇ ਆਪਣਾ ਫਾਇਦਾ ਲੱਭ ਕੇ ਪਰੇ ਹੋਣਾ ਅਤੇ ਤੁਹਾਡਾ ਵੀਜ਼ਾ ਲਵਾ ਕੇ ਭੇਜ ਦੇਣਾ ਉਹਨੇ ਇੱਥੇ, ਅਤੇ ਤੁਸੀਂ ਜ- ਮੁੜ ਕੇ ਇੱਥੇ ਆ ਕੇ ਤੁਸੀਂ ਤੰਗ ਹੋਣਾ ਕਿ ਤੁਹਾਡੇ ਬਿਲਕੁਲ ਬੈਕਗਰਾਊਂਡ ਸਟੱਡੀ ਦੇ ਰਿਲੇਟਿਵ ਰਿਲੇਟਡ ਵੀ ਪੜ੍ਹਾਈ ਨਹੀਂ ਹੋਣੀ ਹੈਗੀ ਅਤੇ ਮੁੜ ਕੇ ਤੁਹਾਨੂੰ ਸਮਝ ਵੀ ਨਹੀਂ ਆਉਣੀ ਹੈਗੀ, ਜਿਸ 'ਚ ਤੁਸੀਂ ਤੰਗ ਹੋਵੋਗੇ। ਹਮੇਸ਼ਾ ਜਦੋਂ ਵੀ ਤੁਸੀਂ ਯੂਨੀਵਰਸਿਟੀ ਕੋਈ ਕਰਨਾ, ਪਹਿਲਾਂ ਆਪ ਰਿਸਰਚ ਕਰੋ ਉਸ ਚੀਜ਼ ਬਾਰੇ। ਜੇ ਕੋਈ ਏਜੰਟ ਤੁਹਾਨੂੰ ਉਸ ਯੂਨੀਵਰਸਿਟੀ ਬਾਰੇ ਦੱਸ ਰਿਹਾ ਕਿ ਮੈਂ ਤੇਰੀ ਇਸ ਯੂਨੀਵਰਸਿਟੀ 'ਚ ਐਡਮਿਸ਼ਨ ਕਰਵਾ ਕੇ ਦਿੰਦਾ, ਪਹਿਲਾਂ ਤੁਸੀਂ ਉਹਨੂੰ ਘਰੇ ਆ ਕੇ ਆਪ ਰਿਸਰਚ ਕਰੋ ਪ੍ਰੋਪਰ ਯੂਨੀਵਰਸਿਟੀ ਨੂੰ, ਉਹਦੇ ਰਿਲੇਟਡ ਆਸੇ-ਪਾਸੇ। ਅੱਜ ਕੱਲ੍ਹ ਗੂਗਲ, YouTube 'ਤੇ ਸਭ ਕੁਛ ਪਿਆ ਆ। ਤੁਸੀਂ ਰਿਸਰਚ ਕਰੋ ਪ੍ਰੋਪਰ ਕਿ ਉਸ ਸ਼ਹਿਰ ਦੇ ਵਿੱਚ ਜੋਬਸ ਵੈਕੈਂਸੀਜ਼ ਕਿੰਨੀਆਂ ਆ, ਕਿੰਨੀ ਕੁ ਵੱਡੀ ਸਿਟੀ ਆ, ਕਿੱਥੇ ਤੁਹਾਨੂੰ ਉਹ ਕੰਟਰੀ ਸਾਈਡ, ਪਿੰਡ ਵਾਲੀ ਸਾਈਡ ਤਾਂ ਨਹੀਂ ਤੁਹਾਨੂੰ ਇੰਗਲੈਂਡ ਦੇ ਵਿੱਚ ਕੋਈ ਯੂਨੀਵਰਸਿਟੀ ਲੈ ਕੇ ਦੇਣ ਲੱਗਾ ਜਿੱਥੇ ਤੁਹਾਨੂੰ ਕੰਮ ਲੱਭਣਾ ਵੀ ਔਖਾ ਹੋਵੇ। ਇਸ ਕਰਕੇ ਬਲਾਈਂਡਲੀ ਟਰਸਟ ਨਾ ਕਰੋ ਏਜੰਟਸ 'ਤੇ। ਸਭ ਤੋਂ ਵੱਡਾ ਜਿਹੜਾ ਮੇਨ ਪੁਆਇੰਟ ਇਹੀ ਆ, ਅਤੇ ਆਪ ਰਿਸਰਚ ਕਰੋ, ਆਪ ਰਿਸਰਚ ਕਰਕੇ ਵੀਜ਼ਾ ਅਪਲਾਈ ਕਰੋ। ਸੋ ਇਹ ਸੀ ਜੀ ਪੰਜ ਮੇਨ ਉਹ ਖਾਸ ਗਲਤੀਆਂ ਜਿਹੜੀਆਂ ਕਿ ਆਪਾਂ ਐਜ਼ ਏ ਸਟੂਡੈਂਟ ਇੰਡੀਆ ਤੋਂ ਅਪਲਾਈ ਕਰਨ ਲੱਗੇ ਕਰਦੇ ਹਾਂ ਯੂਕੇ ਆਉਣ ਵਾਸਤੇ, ਅਤੇ ਜਿਹਦੇ ਕਰਕੇ ਆਪਣਾ ਵੀਜ਼ਾ ਡਿਲੇ ਹੋ ਜਾਂਦਾ, ਕੈਸ ਇਸ਼ੂ ਨਹੀਂ ਹੁੰਦੀ, ਅਤੇ ਕਈਆਂ ਦੇ ਤਾਂ ਰਿਫਿਊਜ਼ਲ ਵੀ ਆ ਜਾਂਦੀਆਂ। ਜਿਨ੍ਹਾਂ ਨੇ ਫਸਟ ਟਾਈਮ ਵੀ ਵੀਜ਼ਾ ਅਪਲਾਈ ਕਰਨਾ ਹੁੰਦਾ, ਕਈਆਂ ਦੇ ਤਾਂ ਰਿਫਿਊਜ਼ਲ ਆ ਜਾਂਦੀ, ਕਈਆਂ ਦਾ ਤਾਂ ਡਿਲੇ ਹੀ ਹੁੰਦਾ ਆ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਉਹਨਾਂ ਆਪਣੇ ਮਿੱਤਰਾਂ ਦੇ ਨਾਲ ਜਿਹੜੇ ਵੀ ਯੂਕੇ ਆਉਣ ਬਾਰੇ ਸਲਾਹ ਬਣਾ ਰਹੇ ਆ, ਜਿਹੜੇ ਯੂਕੇ ਆਉਣ ਬਾਰੇ ਪਲੈਨਿੰਗ ਕਰ ਰਹੇ ਆ ਇਸ ਸਾਲ ਸਤੰਬਰ ਇੰਟੇਕ ਦੇ ਵਿੱਚ ਜਾਂ ਅਗਲੇ ਸਾਲ ਵਾਸਤੇ, ਤਾਂ ਕਿ ਉਹਨਾਂ ਨੂੰ ਇਸ ਵੀਡੀਓ ਤੋਂ ਤੁਹਾਨੂੰ ਕੁਛ ਸਿੱਖਣ ਨੂੰ ਮਿਲੇ ਅਤੇ ਉਹ ਥੋੜ੍ਹਾ ਆਪਣਾ ਇਹਨਾਂ ਮਿਸਟੇਕਸ ਨੂੰ ਅਵੋਇਡ ਕਰਨ ਅਤੇ ਸਹੀ ਤਰੀਕੇ ਨਾਲ ਚੱਲਣ। ਅਤੇ ਵੀਡੀਓ ਨੂੰ ਵੀਡੀਓ ਜੇ ਵਧੀਆ ਲੱਗੀ ਹੈ ਤਾਂ Like, Share ਅਤੇ ਕਮੈਂਟ ਜ਼ਰੂਰ ਕਰ ਦਿਓ ਅਤੇ Subscribe ਕਰ ਦਿਓ। ਬਾਕੀ ਜੇ ਕਿਸੇ ਨੇ ਹੋਰ ਇਨਫੋਰਮੇਸ਼ਨ ਲੈਣੀ ਹੋਵੇ, ਮੇਰਾ ਇੰਸਟਾਗ੍ਰਾਮ ਆ ਰਿਹਾ ਨੀਚੇ, ਤੁਸੀਂ ਮੈਨੂੰ ਉੱਤੇ ਡੀ ਐਮ ਕਰ ਸਕਦੇ ਅਤੇ ਆਪਾਂ ਮੁੜ ਕੇ ਜੇ ਤੁਹਾਨੂੰ ਕਿਸੇ ਚੀਜ਼ ਦਾ ਡਾਊਟ ਆ, ਤੁਸੀਂ ਕਲੀਅਰ ਕਰ ਸਕਦੇ ਮੇਰੇ ਨਾਲ। ਅਤੇ ਮਿਲਦੇ ਹਾਂ ਅਗਲੀ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।